ਸਾਡੇ ਮੀਡੀਆ ਸਾਡੇ ਗਰਵੀ ਸੈਣੀ ਜੀ ਪੰਜਾਬ ਪਰਿਵਾਰੀ ਇਨਚਾਰਜ ਜੋਗੀ ਉਹਨਾਂ ਦੇ ਰਮਾਈ ਹੈਠ ਵੱਲੋਂ ਇੱਕ ਕਰਤਾ ਗਿਆ ਵਾ ਕਿ ਉਹਤ ਕਾਂਗਰਸ ਵੱਲੋਂ ਅਸੀਂ ਚਾਹੁੰਦੇ ਆ ਕਿ ਸਾਡੀ ਭੈਣ ਨੂੰ ਜੋ ਕਲਕੱਤੇ ਵਿੱਚ ਜੋ ਮਾਰਾ ਹੋਇਆ ਵਾ ਇਹ ਅੱਜ ਤੋਂ ਬਾਅਦ ਕਈ ਆਉ ਜੀ ਨਾ ਹੋਵੇ ਤੇ ਅਸੀਂ ਕਿਨਾਰ ਸਰਕਾਰ ਅੱਗੇ ਅਰਜ਼ੇ ਕਰਦੇ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਆ ਇਹੋ ਜਿਹਾ ਕੋਈ ਕਾਨੂੰਨ ਬਣਾਰ ਕਿ ਜੇ ਉਹ ਜਿਹਾ ਗਾਂ ਕਿਸੇ ਧੀ ਭੈਣ ਦੇ ਨਾਲ ਇਹੋ ਜਿਹਾ ਕੋਈ ਕਾਰਨਾ ਹੋਵੇ ਤੇ ਨਾ ਇਹੋ ਜਿਹਾ ਹੋਵੇ ਤੇ ਆਪਣੀ ਭੈਣ ਨੂੰ ਇਨਸਾਫ ਦੇ ਲਈ ਅਸੀਂ ਇਹ ਕੈਂਡਲ ਮਾਰਚ ਕੱਢਿਆ ਵਾ। ਧੰਨਵਾਦ। ਮੈਂ ਜੀ ਕੈਪਟਨ ਕੋਸ਼ਿਕ ਸ਼ਰਮਾ ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ ਅੱਜ ਸਾਡੇ ਛੋਟੇ ਵੀਰ ਅਰਪਾ ਜੀ ਜਿਹੜੇ ਵਾਰ ਨੰਬਰ 25 ਦੇ ਇਨਚਾਰਜ ਨੇ ਤੇ ਆਪਣੇ ਰਾਹੁਲ ਕੁਮਾਰ ਜੀ ਯੂਥ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਇਹਨਾਂ ਵੱਲੋਂ ਅੱਜ ਜੀ ਇਨਸਾਫ ਦੀ ਮੰਗ ਕੀਤੀ ਗਈ ਹੈ ਸਰਕਾਰ ਕੋਲੋਂ ਕਿ ਆ ਕੈਂਡਲ ਮਾਰਚ ਕੱਢਿਆ ਗਿਆ ਜਿਹੜੀ ਸਾਡੀ ਭੈਣ ਹੈ ਕੋਲਕਾਤੇ ਦੇ ਵਿੱਚ ਜਿਹਦੇ ਨਾਲ ਖੂ ਕਰਮ ਕੀਤਾ ਗਿਆ ਮਾੜਾ ਕਰਮ ਕੀਤਾ ਗਿਆ ਉਸ ਕਰਕੇ ਆਪਾਂ ਅੱਜ ਕੈਂਡਲ ਮਾਰਚ ਕੱਢਿਆ ਕਿ ਸਾਡੀ ਉਸ ਭੈਣ ਨੂੰ ਇਨਸਾਫ ਦਿੱਤਾ ਜਾਵੇ ਤੇ ਮੇਰੀ ਸਰਕਾਰ ਅਗੇ ਮੰਗ ਹੈ ਸਾਡੇ ਸੀਐਮ ਸਾਹਿਬ ਅਗੇ ਮੰਗ ਹੈ ਕਿ ਸਾਡੇ ਦੇਸ਼ ਦਾ ਕਾਨੂੰਨ ਸਖਤ ਤੋਂ ਸਖਤ ਕੀਤਾ ਜਾਵੇ ਕਿ ਜਿਹੜਾ ਕੋਈ ਵੀ ਬੰਦਾ ਕਿਸੇ ਦੀ ਧੀ ਭੈਣ ਵੱਲ ਵੇਖਣ ਲੱਗਿਆ ਵੀ ਕੁਛ ਵੇਖਣ ਲੱਗਿਆ ਵੀ ਕੰਬੇ ਇਹੋ ਜਿਹਾ ਕੰਮ ਕਰਨ ਦੀ ਤਾਂ ਸੋਚੇ ਵੀ ਨਾ ਤੇ ਮੇਰੀ ਹੱਥ ਜੋੜ ਕੇ ਮੋਦੀ ਸਾਹਿਬ ਨੂੰ ਬੇਨਤੀ ਹੈ ਤੇ ਸਾਡੇ ਦੇਸ਼ ਦਾ ਕਾਨੂੰਨ ਸਖਤ ਕੀਤਾ ਜਾਵੇ ਤੇ ਸਾਡੀ ਜਿਹੜੀ ਭੈਣ ਦਾ ਕੋ ਕਰਮ ਹੋਇਆ ਹੈ ਇਹਨੂੰ ਇਨਸਾਫ ਦਿੱਤਾ ਜਾਵੇ ਬਾਕੀ ਧਾਪਾ ਅੰਜੂਤ ਕਾਂਗਰਸ ਆਂਬਰਸਰ ਸ਼ਹਿਰੀ ਤੋਂ ਅੱਜ ਸਾਡੇ ਭਰਾ ਛੋਟੇ ਹਰਪਾਲ ਸਿੰਘ ਜੀ ਰਾਜਵੀਰ ਜੀ ਦੀ ਅਗਵਾਈ ਦੇ ਵਿੱਚ ਕੈਂਡਲ ਮਾਰਚ ਕਰਿਆ ਜੋ ਸਾਡੀ ਭੈਣ ਡਾਕਟਰ ਨੋਮਿਤਾ ਕਲਕੱਤੇ ਵਿੱਚ ਇੱਕ ਇਹ ਬਹੁਤ ਹੀ ਮੰਦ ਭਾਗੀ ਖਬਰ ਜਿਵੇਂ ਕਿ ਇੱਕ ਨਸ਼ੀਲਾ ਪਦਾਰਥ ਐਡਿਕਟਡ ਬੰਦਿਆਂ ਨੇ ਸਾਡੀ ਭੈਣ ਨਾਲ ਜ਼ਬਰ ਜ਼ੁਲਮ ਕਰਕੇ ਬਲਤਕਾਰ ਕਰਕੇ ਬਾਅਦ ਵਿੱਚ ਉਹਨੂੰ ਮੌਤ ਦੇ ਘਾਟ ਉਤਰੇ ਤੇ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਆਉਂਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ ਕੈਂਡਲ ਮਾਰਚ ਕੱਢਿਆ ਗਿਆ ਹੈ ਤੇ ਅਸੀਂ ਮੋਦੀ ਸਰਕਾਰ ਨੂੰ ਇਹ ਸੰਕੇਤ ਦੇਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਅਰਬ ਕੰਟਰੀਆਂ ਦੇ ਵਿੱਚ ਇਸ ਭੈਣਾਂ ਨੂੰ ਇਨਸਾਫ ਮਿਲਦਾ ਹੈ ਜਿਹੜਾ ਕੋਈ ਇਦਾਂ ਦੀ ਬਸਲੂਕੀਆਂ ਕਰਦਾ ਵੇਖਦਾ ਵੀ ਆ ਉਹਦੇ ਨਾਲ ਐਡਾ ਮਾੜਾ ਸਲੂਕ ਕੀਤਾ ਜਾਂਦਾ ਕਿ ਵਿੱਚ ਚਰਾਏ ਦੇ ਵਿੱਚ ਅੱਜ ਅਹੀਂ ਵਿੱਚ ਚਰਾਏ ਤੇ ਜਿਵੇਂ ਕੈਂਡਲ ਜਗਾ ਰਹੇ ਆ ਅਰਬ ਕੰਟਰੀਆਂ ਦੇ ਵਿੱਚ ਵਿੱਚ ਚਰਾਏ ਦੇ ਵਿੱਚ ਫੜ ਕੇ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਆ ਤੇ ਇਹੋ ਜਿਹੇ ਜਿਹੜੇ ਬੰਦੇ ਆ ਜੁਰਮ ਕਰਨ ਲੱਗਿਆ 100 ਵਾਰ ਸੋਚਦੇ ਆ ਤੇ ਪਰ ਇੱਥੇ ਕਾਨੂੰਨ ਬਹੁਤ ਹੀ ਮਾੜਾ ਆ ਜਿੰਨੀ ਦਰ ਇਹੋ ਜੇ ਸਖਤ ਕਾਨੂੰਨ ਸਾਡੇ ਦੇਸ਼ ਵਿੱਚ ਨਹੀਂ ਲਿਆਂਦੇ ਜਾਣਗੇ ਸਾਡੀਆਂ ਧੀਆਂ ਪੈਣਾ ਉਹਨੀ ਦਿਨ ਤੱਕ ਸੇਫ ਨਹੀਂ ਰਹਿ ਸਕਣ ਲੱਗਦਾ ਕੈਂਡਲ ਜਗਾ ਕੇ ਉਹਨੂੰ ਇਨਸਾਨ ਬਣਾ ਵੇਖੋ ਜੀ ਕੈਂਡਲ ਜਗਾ ਕੇ ਇਨਸਾਫ ਤੇ ਨਹੀਂ ਮਿਲ ਸਕਦਾ ਠੀਕ ਹੈ ਇਹਦੇ ਵਿੱਚ ਇੱਕ ਸਰਦਾਂਝਲੀ ਪੇਂਡ ਕੀਤੀ ਜਾ ਰਹੀ ਆ ਕਿ ਅਸੀਂ ਅੰਮਰਸਰ ਦੇ ਨੌਜਵਾਨ ਜੂਤ ਕਾਂਗਰਸ ਦੇ ਨਮਾਇंदे ਹੋਂਦੇ ਨਾਤੇ ਇੱਕ ਆਪਣੀ ਭੈਣ ਨੂੰ ਸਰਦਾਂਝਲੀ ਪੇਡ ਕਰ ਸਕਦੇ ਆ ਇਹ ਕੰਮ ਹੁੰਦਾ ਸਰਕਾਰਾਂ ਦੇ ਕੇਂਦਰ ਸਰਕਾਰਾਂ ਦੇ ਪਰ ਕੇਂਦਰ ਸਰਕਾਰ ਸੁੱਤੀ ਪਈ ਆ ਇਹਨਾਂ ਨੂੰ ਇੱਕ ਕਾਨੂੰਨ ਲਿਹਾਉਣ ਦੀ ਜੇ 370 ਤੋੜੀ ਜਾ ਸਕਦੀ ਸੀ ਹੋਰ ਕਿੰਨੇ ਕਾਨੂੰਨ ਆਪਣੀ ਮਰਜ਼ੀ ਨਾਲ ਲਿਆਂਦੇ ਜਾ ਸਕਦੇ ਸੀ ਇਹ ਕਾਨੂੰਨ ਲਿਆਂਦੇ ਵਿੱਚ ਕੀ ਹੋ ਸਦਾ ਇੱਥੇ ਇੱਕ ਇਹੋ ਜਿਹਾ ਕਾਨੂੰਨ ਹੋਣਾ ਚਾਹੀਦਾ ਆ ਕਿ 370 ਜੇ ਟੁੱਟਸਦੀ ਹੈ ਨਾ ਇਹ ਕਾਨੂੰਨ ਦੇ ਵਿੱਚ ਜੇ ਸਾਡੀ ਧੀ ਭੈਣ ਵਾਲ ਕੋਈ ਮਾੜੀ ਨਿਗਾ ਨਾ ਵੇਖਦਾ ਵੀ ਹੈ ਨਾ ਵਿੱਚ ਚਰਾਏ ਦੇ ਵਿੱਚ ਅਸੀਂ ਕੈਂਡਲਾ ਨਾ ਜਗਾਈਏ ਵਿੱਚ ਚਰਾਏ ਅਸੀਂ ਉਹਨੂੰ ਮੋਦ ਦੇ ਘਾੜ ਉੱਤਰਦੇ ਵੇਖੀਏ ਫੇਰ ਇਹੋ ਜਿਹੇ ਜਿਹੜੇ ਕਨੋਣੇ ਅਪਰਾਧ ਆ ਫੇਰ ਬੰਦ ਹੋਣਗੇ ਨਹੀਂ ਤੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਸਾਡੀਆਂ ਧੀਆ ਭੈਣਾ ਉਹ ਨਿੱਧਰ ਸੇਫ ਨਹੀਂ ਆ ਜਿੰਨੀ ਦੇਰ ਸਖਤ ਤੋਂ ਸਖਤ ਕਾਨੂੰਨ ਇੰਡੀਆ ਦੇ ਵਿੱਚ ਨਹੀਂ ਆਉਂਦਾ ਇਸ ਤਰ੍ਹਾਂ ਦਾ ਪ੍ਰਧਾਨਾ ਅੱਜ ਅਸੀਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡੇ ਰਾਹੁਲ ਜੀ ਪਰ ਭਾਸੀ ਰਾਜੀ ਜੀ ਯੂ ਕਾਂਗਰਸ ਦੇ ਵਿਧਾਨ ਉਹਨਾਂ ਰੈਨਮਾਰਚ ਕਰਨਾ ਮਾਰਚ ਕਰਿਆ ਮੈਂ ਤੁਹਾਨੂੰ ਵੀ ਇਹ ਸੰਦੇਸ਼ ਮੀਡੀਆ ਨੂੰ ਦੇਣਾ ਚਾਹੁੰਦਾ ਕਿ ਕੈਂਡਲ ਮਾਰਚ ਨਾਲ ਕਿਸੇ ਨੂੰ ਇਨਸਾਫ਼ ਨਹੀਂ ਮਿਲਦਾ ਪਰ ਇਹ ਆਵਾਜ਼ ਜਿਹੜੀ ਹੈ ਨਾ ਲੋਕਾਂ ਤੱਕ ਪਹੁੰਚਾਈ ਜਾਏਗੀ ਔਰ ਉਹ ਆਵਾਜ਼ ਕੇਂਦਰ ਸਰਕਾਰ ਤੱਕ ਜਾਵੇ ਤਾਂ ਕਿ ਉਹ ਕਾਨੂੰਨ ਅਜੇ ਬਣਾਣ ਕਿ ਜਦੋਂ ਨਾਲ ਵੀ ਕਿਸੇ ਨੂੰ ਧੀ ਭੈਣ ਨਾਲ ਅਜਿਹਾ ਕੰਮ ਨਾ ਹੋਵੇ ਜੋ ਅਸਤੀ ਨਾ ਹੋਵੇ ਉਹ ਕਦੀ ਕਿਸੇ ਹੋਰ ਧੀ ਨਾ ਹੋ ਨਾ ਹੋਵੇ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਔਰ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆਂ ਉਹਨਾਂ ਦਾ ਦੁੱਖ ਵੰਡਾਉਂਦੇ ਹਾਂ ਇਸ ਪਰਿਵਾਰ ਦਾ ਜੋ ਉਸ ਪਰਿਵਾਰ ਦਾ ਹਾਲ ਹੈ ਤੇ ਅਸੀਂ ਕੇਂਦਰ ਸਰਕਾਰ ਤੋਂ ਬਹੁਤ ਫੀਲ ਕਰਦਾ ਹਾਂ ਔਰ ਸਹਿਜ ਭਾਵ ਨਾਲ ਕਹਿੰਦਾ ਹਾਂ ਕਿ ਤੁਸੀਂ ਇਹੋ ਜਿਹਾ ਕਾਨੂੰਨ ਬਣਾਓ ਕਿ ਜਿਹਦੇ ਵਿੱਚ ਕੋਈ ਇਹ ਕਾਰਾਮ ਕਰਨ ਵਾਸਤੇ 100 ਵਾਰ ਸੋਚੇ ਅਗਰ ਉਹਨਾਂ ਨੂੰ ਬਨਗੇ ਤਾਂ ਹੀ ਇਸ ਚੀਜ਼ ਦਾ ਹੱਲ ਹੋਏਗਾ ਕਿਉਂਕਿ ਅੱਜ ਕਲ੍ਹ ਕੱਤਕ ਤੇ ਆਇਆ ਕੱਲ ਪੰਜਾਬ ਹੋਏਗਾ ਪਰਸੋਂ ਹਰਿਆਣਾ ਹੋਏਗਾ ਔਰ ਅੱਜ ਵੀ ਤੁਸੀਂ ਕਬਰਾਂ 'ਚ ਦੇਖ ਸਕਦੇ ਹੋ ਕਿ ਬਿਲਾਦਕਾਰ ਬੜੀ ਤੇਜ਼ੀ ਨਾਲ ਹੋ ਰਹੇ ਨੇ ਤੇ ਇਸ ਨੂੰ ਤੇਲ ਪਾਉਣ ਵਾਸਤੇ ਸਰਕਾਰਨ ਨੂੰ ਠੋਸ ਕਦਮ ਚੁੱਕਣੇ ਚਾਹੀਦੇ ਆ ਤਾਂ ਕਿ ਇਹ ਕੰਮ ਅੱਗੇ ਤੋਂ ਨਾ ਹੋ ਸਕੇ ਧੰਨਵਾਦ